ਨਹੀਂ, ਗੱਡੀ ਦੇ ਬਿਲਕੁਲ ਨੇੜੇ ਚੱਲ ਜਾਂਦੇ ਆ। ਅੱਗੇ ਥੋੜੀ ਤੁਸੀਂ ਸਾਨੂੰ ਵੀ ਤੁਹਾਡੇ ਵਾਂਗੂ ਤਜਰਬਾ ਬਹੁਤ ਹੋ ਗਿਆ। ਰੁਕੇ ਰੁਕੇ, ਗੱਡੀ ਰੁਕੇ।
ਸਾਡੀ ਲਗਾਤਾਰ ਇਸ ਗੱਲ ਦੇ ਉੱਤੇ ਜੱਦੋ-ਜਹਿਦ ਹੈ।
ਨੇ ਉਹ ਕਿਰਪਾ ਕਰਕੇ ਥੋੜਾ ਖੱਬੇ ਹੱਥ ਹੋ ਜਾਓ।
ਸਾਢੇ ਪੰਜ ਸਾਲ ਦਾ ਏਰੀਅਰ ਹੈ, ਉਹ ਪੈਂਡਿੰਗ ਪਿਆ ਸਾਡਾ।
ਜਿਹੜੇ ਸਾਥੀ ਇੱਧਰ ਹੈਗੇ ਆ, ਆਪਾਂ ਉਹਨਾਂ ਦੀ ਗਿਣਤੀ ਆ ਪਿੱਛੇ ਸ਼ੁਰੂ ਹੋ ਗਏ ਨੇ, ਉਹਨਾਂ ਦੇ ਜਥੇ ਆਉਣੇ।
ਉਹਦੇ ਵਾਸਤੇ ਵੱਖਰੇ ਵੱਖਰੇ ਨਿਯਮ ਬਣਾਤੇ ਸਰਕਾਰ ਨੇ, ਜਿਹੜੇ ਕਿ ਨਿਯਮ ਬਿਲਕੁਲ ਹੀ ਗਲਤ ਨੇ।
ਅੱਧੇ ਪੌਣੇ ਘੰਟੇ 'ਚ ਭੈਣਾਂ ਦੀ ਗਿਣਤੀ ਜਿਹੜੀ ਬਹੁਤ ਵੱਡੀ ਆ ਰਹੀ ਹੈ, ਸਾਰੇ ਪੰਜਾਬ 'ਚੋਂ ਵੱਡੀ ਗਿਣਤੀ 'ਚ ਭੈਣਾਂ ਸ਼ਾਮਲ ਹੋ ਰਹੀਆਂ, ਇਸ ਕਰਕੇ ਉਹਨਾਂ ਨੂੰ ਬੈਠਣ ਦੀ ਜਗ੍ਹਾ ਜਿਹੜੀ ਹੈ ਜ਼ਰੂਰ ਦਿੱਤੀ ਜਾਵੇ।
ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਕਹਿ ਦਿੱਤਾ ਕਿ ਛੱਬੀ ਤੋਂ ਬਾਅਦ ਏਰੀਅਰ ਦਿਆਂਗੇ, ਛੱਬੀ ਤੋਂ ਬਾਅਦ ਸ਼ੁਰੂ ਹੋਊਗਾ ਤੇ ਅਠਾਈ ਉਨੱਤੀ ਤੱਕ ਦਿੱਤਾ ਜਾਊਗਾ ਏਰੀਅਰ। ਜਿਹੜੇ ਪਚਾਸੀ ਸਾਲ ਤੋਂ ਉੱਤੇ ਨੇ, ਉਹਨਾਂ ਦੀਆਂ ਦੋ ਕਿਸ਼ਤਾਂ ਕੀਤੀਆਂ ਜਾਣਗੀਆਂ। ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਦੀਆਂ ਬਿਆਲੀ ਕਿਸ਼ਤਾਂ ਕੀਤੀਆਂ ਜਾਣਗੀਆਂ ਔਰ ਸ਼ੁਰੂ ਵੀ ਛੱਬੀ ਤੋਂ ਹੋਏਗਾ। ਜਿਹੜੇ ਪਝੱਤਰ ਸਾਲ ਤੋਂ ਅਬੱਵ ਨੇ, ਉਹਨਾਂ ਦੀਆਂ ਬਾਰਾਂ ਕਿਸ਼ਤਾਂ ਕੀਤੀਆਂ ਜਾਣਗੀਆਂ, ਉਹ ਇਸ ਅਪ੍ਰੈਲ ਤੋਂ ਸ਼ੁਰੂ ਕੀਤੀਆਂ ਜਾਣਗੇ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਕਿ ਮੁਲਾਜ਼ਮਾਂ ਦਾ ਜਿਹੜਾ ਲਗਾਤਾਰ ਲੜ ਰਹੇ ਨੇ, ਕਾਫੀ ਜਿਹੜੇ ਰਿਟਾਇਰ ਕਰਮਚਾਰੀ ਨੇ, ਉਹਨਾਂ ਦੀ ਮੌਤ ਹੋ ਚੁੱਕੀ ਆ, ਉਹ ਆਪਣੇ ਏਰੀਅਰ ਨੂੰ ਉਡੀਕਦੇ ਉਡੀਕਦੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਪਰ ਇਹ ਸਰਕਾਰ ਨੂੰ ਦੱਸਿਆ ਜਾ ਚੁੱਕਾ ਕਿ ਪੈਂਤੀ ਚਾਲੀ ਹਜ਼ਾਰ ਦੇ ਲਗਭਗ ਜਿਹੜੇ ਪੈਨਸ਼ਨਰ ਨੇ, ਉਹ ਅਕਾਲ ਚਲਾਣਾ ਕਰ ਚੁੱਕੇ ਨੇ, ਪਰ ਫਿਰ ਵੀ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ। ਇਸੇ ਢੰਗ ਨਾਲ ਪੁਰਾਣੀ ਪੈਨਸ਼ਨ ਸਕੀਮ ਦਾ ਮਾਮਲਾ, ਉਹ ਮੁਲਾਜ਼ਮ ਲੜ ਰਹੇ ਨੇ ਇਸ ਗੱਲ ਲਈ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਪੁਰਾਣੀ ਪੈਨਸ਼ਨ ਹੈ, ਉਹ ਸਾਨੂੰ ਦਿੱਤੀ ਜਾਵੇ। ਸਰਕਾਰ ਨੇ ਵਾਅਦਾ ਕੀਤਾ, ਸਰਕੂਲਰ ਕੀਤਾ, ਨੋਟੀਫਿਕੇਸ਼ਨ ਕੀਤੀ ਹੈ, ਪਰ ਨੋਟੀਫਿਕੇਸ਼ਨ ਇਸ ਢੰਗ ਨਾਲ ਕੀਤੀ ਆ ਕਿ ਉਹਦੇ ਵਿੱਚੋਂ ਨਿਕਲਦਾ ਕੁਝ ਨਹੀਂ ਹੈ।
ਸਾਂਝੇ ਫਰੰਟ ਦੀਆਂ ਜਿੰਨੀਆਂ ਵੀ ਧਿਰਾਂ ਹੈਗੀਆਂ ਏ, ਉਹ ਕਿਰਪਾ ਕਰਕੇ ਆਪਣਾ ਫੰਡ ਜਿਹੜਾ ਏ,
ਇਸ ਕਰਕੇ ਮੰਗਾਂ ਜਿਹੜੀਆਂ ਨੇ ਬਹੁਤ ਨੇ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰ ਦੀਆਂ। ਇਸ ਕਰਕੇ ਅੱਜ ਵੱਡੇ ਪੱਧਰ ਦੇ ਉੱਤੇ ਮੁਲਾਜ਼ਮ ਤੇ ਪੈਨਸ਼ਨਰ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਇਸ ਸਰਕਾਰ ਨੂੰ ਚੁਣੌਤੀ ਦੇਣਗੇ।
ਜਿਹੜਾ ਉਹਨਾਂ ਨੂੰ ਕੋਟਾ ਲੱਗਾ ਹੋਇਆ ਹੈ ਫੰਡ ਦਾ, ਹਰੇਕ ਕਨਵੀਨਰ ਵਾਲਾ ਗਰੁੱਪ ਜਿਹੜਾ ਹੈ ਉਹਨਾਂ ਨੂੰ ਪੰਜ ਹਜ਼ਾਰ ਰੁਪਏ ਦਾ ਕੋਟਾ ਹੈ,
ਜੋ ਸਰਕਾਰ ਕਹਿ ਰਹੀ ਆ ਕਿ ਉਹਨਾਂ ਦੇ ਕੋਲ ਖਜ਼ਾਨਾ ਭਰਿਆ ਹੋਇਆ, ਪਰ ਦੁੱਖ ਦੀ ਗੱਲ ਇਹ ਆ ਵੀ ਕਿ ਜੇ ਖਜ਼ਾਨਾ ਭਰਿਆ ਹੋਇਆ ਤਾਂ ਉਹ ਪੈਸੇ ਜਾ ਕਿੱਥੇ ਰਹੇ ਨੇ, ਪੈਸੇ ਕਿੱਧਰ ਖੁਰਦ-ਬੁਰਦ ਹੋ ਰਹੇ ਨੇ, ਅਸੀਂ ਉਹ ਚੈੱਕ ਕਰ ਰਹੇ ਹਾਂ।
ਕੋ ਕਨਵੀਨਰ ਸਾਥੀਆਂ ਨੂੰ ਤਿੰਨ ਹਜ਼ਾਰ ਰੁਪਏ ਦਾ ਹੈ ਤੇ ਮੈਂਬਰ ਸਾਥੀਆਂ ਨੂੰ ਦੋ ਹਜ਼ਾਰ ਰੁਪਏ ਦਾ ਹੈ। ਉਹ ਸਾਡੇ ਸਾਥੀ ਪ੍ਰੀਤਮ ਸਿੰਘ ਨਾਗਰਾ ਫਤਿਹਗੜ੍ਹ ਸਾਹਿਬ ਤੋਂ ਹੈਗੇ ਆ, ਉਹ ਬੈਠੇ ਨੇ ਸਟੇਜ ਦੇ ਇੱਕ ਪਾਸੇ, ਉਹਨਾਂ ਕੋਲ ਫੰਡ ਜਮ੍ਹਾਂ ਕਰਵਾ ਕੇ ਰਸੀਦ ਜਿਹੜੀ ਆ ਪ੍ਰਾਪਤ ਕਰਦੇ ਰਹਿਣ।
ਜਿਹੜੀਆਂ ਦਿੱਲੀ ਤੋਂ ਟੀਮਾਂ ਆਈਆਂ ਹੋਈਆਂ ਨੇ ਇਹਨਾਂ ਦੀਆਂ, ਕਦੇ ਕੋਈ ਆ ਜਾਂਦਾ, ਡੇਢ ਦੋ ਸੌ ਬੰਦਾ ਕੇਜਰੀਵਾਲ ਇੱਥੇ ਲੈ ਕੇ ਬੈਠਾ, ਜਿਹੜਾ ਉਹਨਾਂ ਨੂੰ ਵੱਧ ਤੋਂ ਵੱਧ ਪੈਸੇ ਦਿੱਤੇ ਜਾ ਰਹੇ ਨੇ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਪੈਸੇ, ਲੋਕਾਂ ਦੇ ਟੈਕਸ ਦੇ ਪੈਸੇ, ਜੀਐਸਟੀ ਦੇ ਪੈਸੇ ਜਿਹੜੇ ਨੇ ਉਹ ਖਰਾਬ ਹੋ ਰਹੇ ਨੇ, ਉਹ ਖਰਾਬ ਕੀਤੇ ਜਾ ਰਹੇ ਨੇ।
ਸਾਡੇ ਕੋਲ ਲੁਧਿਆਣੇ ਜ਼ਿਲ੍ਹੇ ਦਾ ਜਥਾ ਮਿਡ ਡੇ ਮੀਲ ਵਰਕਰਸ ਦਾ ਪਹੁੰਚਿਆ ਹੈ, ਧੰਨਵਾਦੀ ਆ ਉਹਨਾਂ ਦੇ। ਇਸ ਤੋਂ ਪਹਿਲਾਂ ਸਾਡੇ ਕੋਲ ਮੋਹਾਲੀ ਦਾ ਜਥਾ ਮਿਡ ਡੇ ਮੀਲ ਵਰਕਰਸ ਦਾ ਬੈਠਾ ਹੋਇਆ ਹੈ, ਉਹਨਾਂ ਦੇ ਵੀ ਬਹੁਤ ਧੰਨਵਾਦੀ ਆ।
ਇਸ ਕਰਕੇ ਮੁਲਾਜ਼ਮ ਇਹ ਕਹਿਣ ਵਾਸਤੇ ਆਏ ਨੇ ਕਿ ਪੈਸੇ ਵਾਧੂ ਐਡ ਦੇ ਉੱਤੇ ਨਾ ਖਰਚੇ ਜਾਣ, ਜਿਹੜੇ ਅਸਲ ਰੂਪ ਦੇ ਵਿੱਚ ਅਸਲ ਰੂਪ ਦੇ ਵਿੱਚ ਆਓ।
ਸਾਰੀਆਂ ਭੈਣਾਂ ਆਪੋ ਆਪਣੇ ਜਿਹੜੇ ਬੈਨਰ ਹੈਗੇ ਉਹ ਕਿਸੇ ਪਾਸੇ ਕੰਧ ਕੰਧ ਤੇ ਜਾਂ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਟੰਗ ਦਿਓ
ਇਹ ਨਾਟਕਬਾਜ਼ੀ ਕਰਨੀ ਇਹ ਖਤਮ ਕਰ ਦਿਓ। ਇਹ ਨਾਟਕ ਬਹੁਤੀ ਦੇਰ ਨਹੀਂ ਚੱਲਣੇ।
ਅਤੇ ਆਪਣੀ ਆਪਣੀ ਜਗ੍ਹਾ ਤੇ ਬਿਰਾਜਮਾਨ ਹੋ ਜਾਓ।
ਲੋਕਾਂ ਦੀਆਂ ਮੰਗਾਂ ਨੂੰ ਮੰਨ ਕੇ ਹੀ ਇਹ ਲਾਗੂ ਕਰਕੇ ਮੰਗਾਂ, ਫੇਰ ਹੀ ਗੱਲ ਕਿਸੇ ਪਾਸੇ ਲੱਗਣੀ ਆ। ਸੋ ਮੈਂ ਇੱਕ ਦੋ ਨਾਅਰੇ ਲਾਉਂਗਾ। ਪੈਨਸ਼ਨਰ ਤੇ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਅਹ ਸਟੇਜ ਦਾ ਪ੍ਰੋਟੋਕਾਲ,
ਪੈਨਸ਼ਨਰ ਤੇ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਜਿਹੜੀਆਂ ਕਨਵੀਨਰ ਧਿਰਾਂ ਨੇ ਉਹਨਾਂ ਦੇ ਦੋ ਸਾਥੀ ਸਟੇਜ ਤੇ ਬੈਠਣਗੇ।
ਪੈਨਸ਼ਨਰ ਤੇ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਜਿਹੜੀਆਂ ਕਨਵੀਨਰ ਧਿਰਾਂ ਹੈਗੀਆਂ
ਪੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਉਹਨਾਂ ਦੇ ਦੋ ਸਾਥੀ ਜਿਹੜੇ ਸਟੇਜ ਤੇ ਬੈਠਣ,
ਡੀਏ ਨਹੀਂ ਦਿੰਦਾ ਮੁਰਦਾਬਾਦ, ਮੁਰਦਾਬਾਦ ਬਕਾਇਆ ਨਹੀਂ ਦਿੰਦਾ ਮੁਰਦਾਬਾਦ।
ਕੋ
ਅਤੇ ਮੈਂਬਰ ਧਿਰ ਦੇ
ਮਹਿੰਗਾਈ ਭੱਤਾ ਨਹੀਂ ਦਿੰਦਾ ਮੁਰਦਾਬਾਦ।
ਕਨਵੀਨਰ ਧਿਰ।
ਅੱਗੇ ਤਾਂ ਤੁਸੀਂ ਪਲੀਜ਼ ਉੱਥੇ ਹੋ ਜਾਓ, ਸਾਡਾ ਨਾ ਪੰਡਾਲ ਥੋੜਾ।
ਤੁਸੀਂ ਆਪ ਆਪ ਪੁਆਇੰਟ ਤੇ ਆ ਜਾਓ।
ਅਸੀਂ ਗੱਡੀ ਦੇ ਬਿਲਕੁਲ ਨੇੜੇ ਚੱਲ ਜਾਂਦੇ ਆ, ਅੱਗੇ ਥੋੜੀ ਤੁਸੀਂ ਸਾਨੂੰ ਵੀ ਤੁਹਾਡੇ ਵਾਂਗੂ ਤਜਰਬਾ ਬਹੁਤ ਹੋ ਗਿਆ।
ਰੁਕੇ ਰੁਕੇ, ਗੱਡੀ ਰੁਕੇ।
ਉਹ ਬਾਈ ਜੀ, ਸਾਡੇ ਧਰਨੇ ਡਿਊਟੀ ਤੇ ਖੜੇ ਆ, ਦੋ ਮਿੰਟ ਉਹਨਾਂ ਦਾ ਵੇਟ ਕਰਨਾ ਬਾਈ।